ਮੇਰੇ ਅ, ਪਤੀ ਆ ਬਲਵਿੰਦਰ ਸਿੰਘ, ਮੈਂ ਦਲਜੀਤ ਕੌਰ, ਤੇ ਬਲਵਿੰਦਰ ਸਿੰਘ ਉੱਥੇ ਜੇਲ੍ਹ 'ਚ ਆ। ਕੋਈ ਗੱਲ ਨਹੀਂ, ਕੋਈ ਬਾਤ, ਪਹਿਲੀ ਵਾਰੀ ਗਏ ਉਹ, ਸਾਨੂੰ ਕੋਈ ਪਤਾ ਨਹੀਂ ਇਸ ਗੱਲ ਦਾ। ਫਿਰ ਉਹ ਮਤਲਬ ਮਾਰਚ ਦੇ ਅਠਾਰਾਂ ਤਰੀਕ ਨੂੰ ਉਹ ਆਏ ਆ, ਪੁਲਿਸ ਵਾਲੇ ਆਏ ਆ ਤੇ ਉਹਨਾਂ ਨੂੰ ਚੁੱਕ ਕੇ ਲੈ ਗਏ ਘਰੋਂ ਇਹ ਸੱਤ ਇਕਵੰਜਾ ਵਿੱਚ। ਮੁੜ ਕੇ ਅਗਲੇ ਦਿਨ ਉੱਥੇ ਜੇਲ੍ਹ 'ਚ ਲੈ ਗਏ ਆ, ਮੁੜ ਕੇ ਉੱਥੇ ਜਾ ਕੇ ਤਿੰਨ ਸੌ ਸੱਤ ਲਾ ਦਿੱਤੀ ਆ।
ਇਹ ਜਿਹੜੀ ਜਿਹੜੀ ਧਾਰਾਵਾਂ ਤੁਹਾਡੇ ਤੇ ਲੱਗੀਆਂ ਹੈ, ਇਹ ਤੁਸੀਂ ਇਹਨਾਂ ਨੂੰ ਕੀ ਸਰਕਾਰ ਨੂੰ ਕਿਵੇਂ ਦੇਖਦੇ ਹੋ ਵੀ ਸਰਕਾਰ ਨੇ ਜੋ ਲਾਈਆਂ ਉਸ ਸਮੇਂ ਬਣਦੀਆਂ ਸੀ ਜਾਂ ਨਹੀਂ ਬਣਦੀਆਂ ਸੀ?
ਕਦੀ ਕੀੜੀ ਤੱਕ ਵੀ ਨਹੀਂ ਉਹਨਾਂ ਨੇ ਮਾਰੀ ਤੇ ਇਹੋ ਜਿਹੀਆਂ ਗੱਲਾਂ ਕਿੱਥੋਂ ਕਰ ਸਕਦੇ ਆ?
ਤੁਹਾਡੇ ਕੌਣ ਹੈ?
ਮੇਰਾ ਭਰਾ।
ਕਿੱਥੇ ਹੈ ਜੀ?
ਇੱਥੇ ਅੰਮ੍ਰਿਤਸਰ ਦੀ ਜੇਲ੍ਹ ਵਿੱਚ, ਪ੍ਰਤਾਪਪੁਰੀ ਬੱਲੂਪੁਰ ਖੇੜਾ, ਉੱਥੇ ਛੱਡ ਕੇ ਆਏ ਸੀ ਤੇ ਨਸ਼ਾ ਵੀ ਛੱਡਿਆ ਉਹਨੇ। ਜਨਵਰੀ ਦੇ ਮਹੀਨੇ ਆਪਾਂ ਛੱਡ ਕੇ ਆਉਂਦੇ ਆ ਤੇ ਮਾਰਚ ਦੇ ਮਹੀਨੇ ਉਹਨੂੰ ਇਸ ਤਰ੍ਹਾਂ ਅਰੈਸਟ ਕਰਕੇ ਲੈ ਜਾਂਦੇ ਆ। ਵੀ ਬੱਤੀ ਦਾ ਕੰਮ ਵੀ ਜਾਣਦਾ ਸੀ ਉਹ ਤੇ ਨਸ਼ਾ ਛੱਡਣ, ਨਸ਼ਾ ਜਦੋਂ ਛੱਡਤਾ ਉਹਨੇ ਤੇ ਬਾਅਦ ਵਿੱਚ ਫਿਰ ਬੱਤੀ ਦਾ ਕੰਮ ਉੱਥੇ ਕਰਦਾ ਸੀ, ਸੇਵਾ ਕਰਦਾ ਸੀ ਤੇ ਬੱਤੀ ਦਾ ਹੀ ਕੋਈ ਸਮਾਨ ਇਸ ਤਰ੍ਹਾਂ ਬਾਹਰ ਲੈ ਕੇ ਗਏ, ਬਾਹਰ ਲੈਣ ਗਏ ਸੀ ਤੇ ਉੱਥੋਂ ਹੀ ਗੱਡੀ 'ਚ ਹੀ ਅਰੈਸਟ ਕਰਕੇ ਉੱਥੋਂ ਹੀ ਲੈ ਗਏ ਆ। ਕਹਿੰਦੇ ਵੀ ਪਤਾ ਨਹੀਂ ਕੀ ਐਵੇਂ ਕੇਸ ਪਾਤੇ ਉਹਦੇ ਤੇ, ਹਥਿਆਰਾਂ ਦੇ ਪਾਤੇ ਆ, ਤਿੰਨ ਸੌ ਸੱਤ ਦਾ ਪਰਚਾ ਪਾਤਾ, ਅਜਨਾਲੇ ਦਾ ਕੇਸ ਵੀ ਪਾਤਾ ਉਹਦੇ ਤੇ, ਜਦ ਕਿ ਉਹ ਉੱਥੇ ਗਿਆ ਵੀ ਨਹੀਂ ਆ।
ਕੌਣ ਹੈ ਤੁਹਾਡਾ ਜੇਲ੍ਹ ਦੇ ਵਿੱਚ?
ਭਰਾ ਜੀ ਮੇਰਾ ਗੁਰਪ੍ਰੀਤ ਸਿੰਘ ਜੀ। ਅਸੀਂ ਉੱਥੇ ਮਿਸਤਰੀ ਪਾਣੀ ਦਾ ਕੰਮ ਕਰਦੇ ਸੀ, ਬਿਲਡਿੰਗ ਬਣਾ ਰਹੇ ਸੀ। ਉੱਥੋਂ ਪੁਲਿਸ ਨੇ ਚੱਕ ਕੇ ਜੀ, ਕੋਈ ਕਿਤੋਂ ਚੱਕ ਲਿਆ ਬੰਦਾ ਆਪਣਾ, ਕੋਈ ਕਿਤੋਂ ਚੱਕ ਲਿਆ ਬਾਜ਼ਾਰ 'ਚ ਹੁਣ।
ਕੌਣ ਹੈ ਤੁਹਾਡੇ?
ਮੇਰਾ ਬ੍ਰਦਰ ਛੋਟਾ ਮਨਪ੍ਰੀਤ ਸਿੰਘ। ਆਪਣੀ ਦੁਕਾਨ ਸ਼ੌਪ ਹੈ ਜੀ ਸਾਡੀ ਆ, ਰੇਤੇ ਬਜਰੀ ਦਾ ਕੰਮ ਕਰਦੇ ਆ ਤੇ ਉਹ ਦੁਕਾਨ ਤੋਂ ਉਹਨੂੰ ਅਰੈਸਟ ਕੀਤਾ ਜੀ ਸਵੇਰ ਨੂੰ ਤੇ ਬਰਾਮ ਥਾਣੇ ਪੁਲਿਸ ਨੇ, ਲੋਕਲ ਥਾਣੇ ਨੇ। ਸੱਤ ਇਕਵੰਜਾ 'ਚ ਉਹਨੂੰ ਲੁਧਿਆਣੇ ਭੇਜ ਦਿੱਤਾ। ਉਹ ਤੋਂ ਗਾਂਹ ਫਿਰ ਬਰੰਟ ਲੈ ਕੇ ਗਾਹਾਂ ਸਾਰੇ ਅਜਨਾਲੇ ਵਾਲਾ, ਖਿਲਚੀਆਂ ਵਾਲਾ, ਮਹਿਤਪੁਰ ਵਾਲਾ, ਜਿੱਦਾਂ ਸਾਰੇ ਕੇਸ ਉਹਦੇ ਉੱਤੇ ਮੁੜ ਕੇ ਪਾਤੇ, ਤਿੰਨ ਸੌ ਸੱਤ ਵੀ ਲਗਾਤੀ।
ਕੋਈ ਕਿਸੇ ਤਰ੍ਹਾਂ ਦੀ ਇਨਕੁਆਇਰੀ ਨਹੀਂ ਕੀਤੀ ਗਈ?
ਕੋਈ ਕੁਛ ਨਹੀਂ ਕੀਤਾ ਗਿਆ।
ਉੱਥੇ ਤਾਂ ਬਹੁਤ ਸਾਰੇ ਹੋਰ ਵੀ ਲੋਕ ਗਏ ਹੋਣਗੇ।
ਫਿਰ ਸਾਰੇ ਅਰੈਸਟ ਕਰਨ, ਫਿਰ ਇਹਨਾਂ ਨੂੰ ਕਿਉਂ ਅਰੈਸਟ ਕੀਤਾ? ਸਾਰੇ ਕਰਨ ਫਿਰ ਅਰੈਸਟ।
ਉਸ ਦਿਨ ਅੰਮ੍ਰਿਤਸਰ ਆਏ ਸੀ ਐਮ ਸਾਹਿਬ ਤੇ ਇਹ ਇਹਨਾਂ ਨੂੰ ਮਾਤਾ ਨੂੰ ਮਿਲਣ ਵਾਸਤੇ ਉੱਥੇ ਗਏ ਤੇ ਮਾਤਾ ਨੂੰ ਉੱਥੇ ਚੱਕ ਕੇ ਕਮਰੇ 'ਚ ਬੰਦ ਕਰਤਾ ਜੀ। ਲਾਸਟ ਤੇ ਜਦੋਂ ਉੱਥੋਂ ਸਾਰੇ ਚਲੇ ਗਏ, ਉਸ ਤੋਂ ਮਗਰੋਂ ਉੱਥੇ ਉਹ ਲੜਕੀਆਂ ਜਿਹੜੀਆਂ ਉਹਨਾਂ ਨੂੰ ਆਵਾਜ਼ਾਂ ਵੂਜਾਂ ਮਾਰ ਕੇ ਮਾਤਾ ਨੇ ਗੇਟ ਖੁਲਵਾਇਆ। ਦੱਸੋ ਇਹ ਚੰਗੀਆਂ ਨੀਤੀਆਂ ਸਰਕਾਰ ਦੀਆਂ ਭਲਾ?
ਇਹਨਾਂ ਨੇ ਹੁਣ ਭਗਵੰਤ ਮਾਨ ਸਾਹਿਬ ਦਾ ਬਿਆਨ ਆਇਆ ਸੀਗਾ ਪਿੱਛੇ ਜੇ, ਕਹਿੰਦੇ ਦਸ ਬੰਦੇ ਫੜੇ ਆ, ਬਾਕੀ ਅਸੀਂ ਰਿਹਾ ਕਰਦੇ ਆ, ਤੇ ਆਹ ਚਾਲੀ ਬੰਦਿਆਂ ਦਾ ਇਹ ਕਿੱਥੇ ਲਕੋਏ ਹੋ ਆ? ਫਿਰ ਸਾਨੂੰ ਦੱਸਣ ਨਾ ਚਾਲੀ ਬੰਦੇ ਕਿਹੜੇ ਗੁਨਾਹ 'ਚ ਅੰਦਰ ਕੀਤੇ ਹੋਵੇ।
ਬੀਤੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਜੋ ਮਾਹੌਲ ਬਣਦਾ ਹੈ, ਉਸ ਤੋਂ ਬਾਅਦ ਬਹੁਤ ਸਾਰੇ ਨੌਜਵਾਨ ਪੰਜਾਬ ਦੀਆਂ ਜੇਲ੍ਹਾਂ ਤੇ ਨਾਲ ਨਾਲ ਡਿਬਰੂਗੜ੍ਹ ਦੀਆਂ ਜੇਲ੍ਹਾਂ ਦੇ ਵਿੱਚ ਬੰਦ ਨੇ, ਪਰ ਲੰਮਾ ਸਮਾਂ ਹੋ ਚੁੱਕਿਆ ਹੈ। ਕੁਝ ਧਾਰਾਵਾਂ ਅਜਿਹੀਆਂ ਲੱਗੀਆਂ ਹੋਣ ਦੇ ਚਲਦਿਆਂ ਨੌਜਵਾਨ ਲੰਮੇ ਸਮੇਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਹੈ। ਉਹਨਾਂ ਦੇ ਪਰਿਵਾਰ ਅੱਜ ਇਕੱਤਰ ਹੋਏ ਆ, ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਅਪੀਲ ਸਰਕਾਰ ਨੂੰ ਕੀਤੀ ਗਈ ਹੈ ਕਿ ਸਮਾਂ ਬਹੁਤ ਹੋ ਚੁੱਕਿਆ ਹੈ, ਸੋ ਜੋ ਬਣਦੀਆਂ ਸਜ਼ਾਵਾਂ ਸੀ ਉਹ ਹੋ ਵੀ ਚੁੱਕੀਆਂ, ਪਰ ਫਿਰ ਵੀ ਨੌਜਵਾਨਾਂ ਨੂੰ ਬਾਹਰ ਨਹੀਂ ਕੱਢਿਆ ਜਾ ਰਿਹਾ। ਸੋ ਪਰਿਵਾਰ ਇਕੱਤਰ ਹੋਏ, ਗੱਲਬਾਤ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੌਣ ਤੁਹਾਡੇ ਜੇਲ੍ਹ ਦੇ ਵਿੱਚ ਹੈ ਤੇ ਤੁਸੀਂ ਅੱਜ ਕਿਸ ਪਰਪਸ ਦੇ ਲਈ ਇਹ ਪ੍ਰੈਸ ਕਾਨਫਰੰਸ ਕਰ ਰਹੇ ਹੋ?
ਹਾਂਜੀ, ਮੇਰੇ ਪਤੀ ਆ ਬਲਵਿੰਦਰ ਸਿੰਘ, ਮੈਂ ਦਲਜੀਤ ਕੌਰ, ਤੇ ਬਲਵਿੰਦਰ ਸਿੰਘ ਉੱਥੇ ਜੇਲ੍ਹ 'ਚ ਆ, ਪਿੰਡ ਮਹਿਤਾ, ਅੰਮ੍ਰਿਤਸਰ ਜ਼ਿਲ੍ਹਾ ਸਾਡਾ।
ਜੀ
ਤੇ ਉਹ ਬਸ ਇਸ ਤਰ੍ਹਾਂ ਹੀ ਹਰ ਰੋਜ਼ ਜਾਂਦੇ ਸੀਗੇ, ਉਹਨਾਂ ਦਾ ਕੰਮ ਬੀਮਿਆਂ ਦਾ ਹੈਗਾ, ਉਹ ਜਾਂਦੇ ਸੀਗੇ ਅੰਮ੍ਰਿਤਸਰ ਜਾਂਦੇ ਰਹਿੰਦੇ ਸੀਗੇ। ਉੱਦਣ ਪਤਾ ਨਹੀਂ ਕੁਦਰਤੀ ਉਹ ਉੱਥੇ ਚਲੇ ਗਏ ਆ ਸੰਗਤ ਦੇ ਨਾਲ ਹੀ, ਤੇ ਉਹ ਕੋਈ ਗੱਲ ਨਹੀਂ ਕੋਈ ਬਾਤ, ਪਹਿਲੀ ਵਾਰ ਹੀ ਗਏ ਉਹ, ਸਾਨੂੰ ਕੋਈ ਪਤਾ ਨਹੀਂ ਇਸ ਗੱਲ ਦਾ। ਫਿਰ ਉਹ ਮਤਲਬ ਮਾਰਚ ਦੇ ਅਠਾਰਾਂ ਤਰੀਕ ਨੂੰ ਉਹ ਆਏ ਆ, ਪੁਲਿਸ ਵਾਲੇ ਆਏ ਆ ਤੇ ਉਹਨਾਂ ਨੂੰ ਚੁੱਕ ਕੇ ਲੈ ਗਏ ਘਰੋਂ। ਇਹ ਸੱਤ ਇਕਵੰਜਾ ਵਿੱਚ, ਸੱਤ ਇਕਵੰਜਾ 'ਚ ਅਸੀਂ ਭੱਜ ਨੱਠ ਕੀਤੀ ਆ, ਕੋਈ ਉਹਨਾਂ ਨੇ ਸਾਨੂੰ ਮਤਲਬ ਪੱਲਾ ਨਹੀਂ ਫੜਾਇਆ। ਮੁੜ ਕੇ ਅਗਲੇ ਦਿਨ ਉੱਥੇ ਜੇਲ੍ਹ 'ਚ ਲੈ ਗਏ ਆ, ਮੁੜ ਕੇ ਉੱਥੇ ਜਾ ਕੇ ਤਿੰਨ ਸੌ ਸੱਤ ਲਾ ਦਿੱਤੀ ਆ। ਤੇ ਉਹ ਹੁਣ ਅਜੇ ਤੱਕ ਸਾਨੂੰ ਕੋਈ ਮਤਲਬ ਕੋਈ ਰਾਹ ਦਿਖਣ ਨਹੀਂ ਡਿਆ ਵੀ ਕੀ ਕਰੀਏ। ਲਾਈ ਆ ਜ਼ਮਾਨਤ ਲਾਈ ਪਹਿਲਾਂ ਸੈਸ਼ਨ ਤੋਂ, ਉੱਥੋਂ ਰਿਜੈਕਟ ਹੋ ਗਈ ਆ, ਫਿਰ ਹਾਈ ਕੋਰਟ ਤੋਂ, ਤੇ ਸਾਨੂੰ ਕੋਈ ਨਹੀਂ ਰਾਹ ਦਿਖਣ ਡਿਆ। ਅਸੀਂ ਬਹੁਤ ਪਰੇਸ਼ਾਨ, ਬਹੁਤ ਦੁਖੀ ਆ। ਮੈਂ ਇਕੱਲੀ ਘਰ 'ਚ ਰਹਿੰਦੀ ਹਾਂ, ਮੈਂ ਮਤਲਬ ਠੀਕ ਨਹੀਂ, ਬੀ ਪੀ ਵੱਧਦਾ, ਸ਼ੂਗਰ ਵੱਧਦਾ, ਤੇ ਮੈਂ ਬਹੁਤ ਪਰੇਸ਼ਾਨ, ਮੈਂ ਬਹੁਤ ਔਖੇ ਦਿਨ ਕੱਟੇ ਆ ਜਿੰਨੇ ਕੱਟ ਲਏ। ਅਠਾਰਾਂ ਮਹੀਨੇ ਹੋ ਗਏ ਆ, ਮੈਂ ਭੈਣ ਭਰਾਵਾਂ ਕੋਲ ਰਹਿ ਰਹਿ ਕੇ ਕੱਟਣ ਦੀ, ਇਕੱਲੀ ਘਰ 'ਚ ਰਹਿੰਦੀ ਹਾਂ, ਡੇਰੇ 'ਤੇ ਮੇਰਾ ਘਰ ਵਾ ਇਕੱਲਾ, ਤੇ ਮੈਨੂੰ ਬਹੁਤ ਮੁਸ਼ਕਲਾਂ ਵਾ। ਤੇ ਮੈਂ ਇਹ ਮਿਹਰਬਾਨੀ, ਇਹ ਹੱਥ ਜੋੜਦੀ ਮਿਹਰਬਾਨੀ ਕਰਕੇ ਉਹਨਾਂ ਨੂੰ ਰਿਹਾ ਕੀਤਾ ਜਾਵੇ ਜਾਂ ਜ਼ਮਾਨਤ 'ਤੇ ਭੇਜਿਆ ਜਾਵੇ। ਤੇ ਮੈਂ ਅਸੀਂ ਬਹੁਤ ਪਰੇਸ਼ਾਨ ਵਾਂ।
ਜੀ। ਘਰ ਦੇ ਵਿੱਚ ਬੱਚੇ ਕਿੰਨੇ ਤੁਹਾਡੇ?
ਬੱਚੇ ਮੇਰੇ ਬੇਟੇ ਦੋ ਆ, ਤੇ ਉਹ ਮਤਲਬ ਸਟੱਡੀ 'ਤੇ ਗਿਆ ਵਾ, ਕਰਜ਼ਾ ਸਾਡੇ ਸਿਰ ਚੜ੍ਹਿਆ ਵਾ। ਉਹ ਇੱਕ ਉਹਦੀ ਟੈਨਸ਼ਨ, ਇੱਕ ਸਾਨੂੰ ਇੱਧਰੋਂ ਟੈਨਸ਼ਨਾਂ ਪਈਆਂ, ਜੇ ਸਾਨੂੰ ਜਾਂ ਮੈਨੂੰ ਕੁਛ ਹੋ ਜਾਵੇ ਜਾਂ ਉੱਥੇ ਉਹ ਟੈਨਸ਼ਨ ਲੈ ਕੇ ਉਹਨੂੰ ਕੁਛ ਹੋ ਗਏ ਤੇ ਸਾਡੇ ਘਰ ਦਾ ਬੇੜਾ ਮਤਲਬ ਕੀ ਸਾਡਾ ਹਾਲ ਹੋਊਗਾ। ਤੇ ਮੈਂ ਇਹੋ ਬੇਨਤੀ,
ਅਜਿਹੀ ਜਿਹੜੀ ਜਿਹੜੀ ਧਾਰਾਵਾਂ ਤੁਹਾਡੇ ਤੇ ਲੱਗੀਆਂ, ਇਹ ਤੁਸੀਂ ਇਹਨਾਂ ਨੂੰ ਕੀ ਸਰਕਾਰ ਨੂੰ ਕਿਵੇਂ ਦੇਖਦੇ ਹੋ ਵੀ ਸਰਕਾਰ ਨੇ ਜੋ ਲਾਈਆਂ ਉਸ ਸਮੇਂ ਬਣਦੀਆਂ ਸੀ ਜਾਂ ਨਹੀਂ ਬਣਦੀਆਂ ਸੀ?
ਇਹ ਗੱਲ ਦਾ ਹੁਣ ਬਣਦੀਆਂ ਤਾਂ ਤੁਸੀਂ ਵੇਖੋ ਵੀ ਕਿੱਥੇ ਬਣਦੀਆਂ, ਜਦੋਂ ਘਰ ਬੰਦਾ ਕੋਈ ਗੱਲ ਹੀ ਨਹੀਂ ਗੀ। ਉਹਨਾਂ ਨੇ ਤਾਂ ਕਦੀ ਕੀੜੀ ਤੱਕ ਵੀ ਨਹੀਂ, ਤੁਹਾਨੂੰ ਦਿਖਦਾ ਅਸੀਂ ਇਹੋ ਜਿਹੇ ਬੰਦੇ ਹੋਵਾਂਗੇ, ਕਦੀ ਕੀੜੀ ਤੱਕ ਵੀ ਨਹੀਂ ਉਹਨਾਂ ਨੇ ਮਾਰੀ, ਤੇ ਇਹੋ ਜਿਹੀਆਂ ਗੱਲਾਂ ਕਿੱਥੋਂ ਕਰ ਸਕਦੇ ਆ।
ਹੂੰ ਤੇ ਪਹਿਲੀ ਵਾਰ ਜਾਣ ਤੋਂ ਬਾਅਦ ਹੀ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ।
ਹਾਂਜੀ ਹਾਂਜੀ, ਇੱਕ ਵਾਰ ਸਿਰਫ ਉੱਥੇ ਉਹ ਕੁਦਰਤੀ ਚਲੇ ਗਏ ਆ, ਤੇ ਉਹਨਾਂ ਦਾ ਪਤਾ ਨਹੀਂ ਆ ਫੋਨ, ਮੈਨੂੰ ਤਾਂ ਪਤਾ ਨਹੀਂ ਇਹੋ ਜਿਹੀਆਂ ਚੀਜ਼ਾਂ ਦਾ ਕੀ ਆ, ਸਕੈਨ ਹੋਇਆ ਕੀ ਹੋਇਆ, ਫੋਟੋ ਆਈ ਕੀ ਹੋਇਆ, ਤੇ ਉਹ ਤੋਂ ਹੀ ਉਹਨਾਂ ਦੇ ਮਤਲਬ ਵੀ ਇਹ ਇੱਥੇ ਤੱਕ ਅਸੀਂ ਪਹੁੰਚ ਗਏ ਆ। ਤੇ ਸਾਨੂੰ ਬਹੁਤ ਮੁਸ਼ਕਲ ਵਾ, ਤੇ ਮਿਹਰਬਾਨੀ ਕਰਕੇ ਉਹਨਾਂ ਨੂੰ ਜ਼ਮਾਨਤ ਦਿੱਤੀ ਜਾਏ ਜਾਂ ਰਿਹਾ ਕੀਤਾ ਜਾਵੇ, ਤੇ ਚਲੋ ਅਸੀਂ ਫਿਰ ਵੀ ਸ਼ੁਕਰ ਕਰਾਂਗੇ। ਹਾਂਜੀ।
ਤੇ ਬਿਲਕੁਲ ਸਰਕਾਰ ਨੂੰ ਅਪੀਲ ਪਰਿਵਾਰ ਕਰ ਰਿਹਾ ਜੀ। ਤੁਹਾਡੇ ਕੌਣ ਹੈ, ਕਿੱਥੇ ਹੈ ਜੀ?
ਮੇਰਾ ਭਰਾ ਇੱਥੇ ਅੰਮ ਅੰਮ੍ਰਿਤਸਰ ਦੀ ਜੇਲ੍ਹ ਵਿੱਚ ਪ੍ਰਤਾਪਪੁਰੀ।
ਹਾਂਜੀ।
ਕਿਵੇਂ ਉਹਨਾਂ ਦੀ ਅਰੈਸਟ ਹੁੰਦੀ ਹੈ ਤੇ ਤੁਸੀਂ ਉਹਨਾਂ ਨੂੰ ਕਿਵੇਂ ਬੇਗੁਨਾਹ ਕਹਿੰਦੇ ਹੋ ਵੀ ਉਹ ਉਹਨਾਂ ਦਾ ਕਸੂਰ ਨਹੀਂ ਸੀ ਪਰ ਧਾਰਾਵਾਂ ਲੱਗੀਆਂ?
ਹਾਂਜੀ, ਕਸੂਰ ਕੋਈ ਨਹੀਂ ਸੀ। ਆਪਾਂ ਤੇ ਨਸ਼ਾ ਛਡਾਉਣ ਵਾਸਤੇ, ਨਸ਼ਾ ਕਰਦਾ ਸੀ, ਨਸ਼ਾ ਛਡਾਉਣ ਵਾਸਤੇ ਜੱਲੂਪੁਰ ਖੇੜਾ ਉੱਥੇ ਛੱਡ ਕੇ ਆਏ ਸੀ ਤੇ ਨਸ਼ਾ ਵੀ ਛੱਡਿਆ ਉਹਨੇ। ਜਨਵਰੀ ਦੇ ਮਹੀਨੇ ਆਪਾਂ ਛੱਡ ਕੇ ਆਉਂਦੇ ਹਾਂ ਤੇ ਮਾਰਚ ਦੇ ਮਹੀਨੇ ਉਹਨੂੰ ਇਸ ਤਰ੍ਹਾਂ ਅਰੈਸਟ ਕਰਕੇ ਲੈ ਜਾਂਦੇ ਆ ਵੀ ਬੱਤੀ ਦਾ ਕੰਮ ਵੀ ਜਾਣਦਾ ਸੀ ਉਹ ਤੇ ਨਸ਼ਾ ਛੱਡਣ, ਨਸ਼ਾ ਜਦੋਂ ਛੱਡਤਾ ਉਹਨੇ ਤੇ ਬਾਅਦ ਵਿੱਚ ਫਿਰ ਬੱਤੀ ਦਾ ਕੰਮ ਉੱਥੇ ਕਰਦਾ ਸੀ, ਸੇਵਾ ਕਰਦਾ ਸੀ ਤੇ ਬੱਤੀ ਦਾ ਹੀ ਕੋਈ ਸਮਾਨ ਇਸ ਤਰ੍ਹਾਂ ਬਾਹਰ ਲੈ ਕੇ ਗਏ, ਬਾਹਰ ਲੈਣ ਗਏ ਸੀ ਤੇ ਉੱਥੋਂ ਹੀ ਗੱਡੀ 'ਚ ਹੀ ਅਰੈਸਟ ਕਰਕੇ ਉੱਥੋਂ ਹੀ ਲੈ ਗਏ ਆ। ਕਹਿੰਦੇ ਵੀ ਪਤਾ ਨਹੀਂ ਕੀ ਐਵੇਂ ਕੇਸ ਪਾਤੇ ਉਹਦੇ 'ਤੇ, ਹਥਿਆਰਾਂ ਦੇ ਪਾਤੇ ਆ, ਤਿੰਨ ਸੌ ਸੱਤ ਦਾ ਪਰਚਾ ਪਾਤਾ, ਕਿਡਨੈਪਿੰਗ ਦੇ ਪਾਤੇ ਆ, ਮਰਡਰ ਦੇ, ਬਹੁਤ ਜ਼ਿਆਦਾ ਕੇਸ ਐਵੇਂ ਨਜਾਇਜ਼ ਹੀ ਪਾਤੇ ਆ। ਅਜਨਾਲੇ ਦਾ ਕੇਸ ਵੀ ਪਾਤਾ ਉਹਦੇ 'ਤੇ, ਜਦ ਕਿ ਉਹ ਉੱਥੇ ਗਿਆ ਵੀ ਨਹੀਂ ਆ ਤੇ ਐਵੇਂ ਹੀ ਨਜਾਇਜ਼ ਪਾਤੇ ਆ। ਸਰਕਾਰ ਗੜੀ ਬਸ ਇਹੀ ਹੱਥ ਜੋੜ ਕੇ ਬੇਨਤੀ ਆ ਵੀ ਉਹਨੂੰ ਰਿਹਾ ਕੀਤਾ ਜਾਵੇ, ਜਿਹੜੇ ਨਜਾਇਜ਼ ਉਹਦੇ 'ਤੇ ਪਾਏ ਆ ਪਰਚੇ ਉਹ ਰੱਦ ਕੀਤੇ ਜਾਣ। ਹਾਂਜੀ।
ਤੁਸੀਂ ਵੀ ਭਾਜੀ ਆਏ ਹੋ ਕਿਸੇ ਪਰਿਵਾਰ ਦੇ ਨਾਲ ਹੋ? ਕੌਣ ਹੈ ਤੁਹਾਡਾ ਜੇਲ੍ਹ ਦੇ ਵਿੱਚ?
ਭਰਾ ਜੀ ਮੇਰਾ ਗੁਰਪ੍ਰੀਤ ਸਿੰਘ ਜੀ, ਗੰਡੂਆ ਪਿੰਡ ਹੈ ਜੀ ਆਪਣਾ। ਠੀਕ, ਹਾਂ ਜੀ।
ਗੰਡੂਆ ਜੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਹੈ ਜੀ।
ਨਹੀਂ ਨਹੀਂ, ਸਾਡਾ ਸੰਗਰੂਰ ਜ਼ਿਲ੍ਹਾ ਜੀ, ਪੀ ਬੀ ਤੇਰਾਂ ਪਿੰਡ ਸਾਡਾ ਗੰਡੂਆ ਜੀ। ਅਸੀਂ ਉੱਥੇ ਮਿਸਤਰੀ ਪਾਣੀ ਦਾ ਕੰਮ ਕਰਦੇ ਸੀ, ਬਿਲਡਿੰਗ ਬਣਾ ਰਹੇ ਤੀ। ਜਿਹੜੇ ਮੁੰਡੇ ਸੰਗਤ ਦੇ ਆਉਣ ਵਾਸਤੇ, ਰਹਿਣ ਵਾਸਤੇ ਜੀ ਪ੍ਰਬੰਧ ਤੁਹਾਨੂੰ ਪਤਾ ਕਰਦੀ ਹਾਂ ਨਾ ਆਪਾਂ, ਉਹ ਕਰ ਰਹੇ ਤੀ ਜੀ ਅਸੀਂ। ਇੱਦੂ ਬਾਅਦ ਇਹਨਾਂ ਨੇ ਰੌਲਾ ਰੂਲਾ ਪਾ ਲਿਆ ਜੀ, ਭਾਈ ਸਾਹਿਬ ਨੂੰ ਫਸਾਉਣ ਦੀਆਂ ਚਾਲਾਂ ਪਹਿਲਾਂ ਹੀ ਚੱਲ ਰਹੀਆਂ ਤੀ। ਮੈਨੂੰ ਪਤਾ ਤੀਗਾ, ਮੈਂ ਪਹਿਲਾਂ ਆ ਗਿਆ ਤੀ ਦਸ ਦਿਨ, ਮੈਨੂੰ ਪਤਾ ਤੀ ਵੀ ਇਹਨਾਂ ਨੇ ਬੰਦੇ ਆਪਣੇ ਚੱਕ ਲੈਣੇ ਨੇ ਜੀ ਸਾਰੇ। ਮੈਂ ਆ ਗਿਆ ਤੀ ਦਸ ਦਿਨ ਪਹਿਲਾਂ ਹੀ। ਇਹਨਾਂ ਨੇ ਬਸ ਊਈਂ ਛੋਟੇ ਛੋਟੇ ਮੋਟੀਆਂ ਗੱਲਾਂ 'ਚ ਫਸਾ ਕੇ, ਉਲਝਾ ਕੇ ਸਾਰੇ ਬੰਦਿਆਂ ਨੂੰ ਨਾਲ ਅਰੈਸਟ ਕਰ ਲਿਆ, ਕਿਸੇ ਨੂੰ ਕਿਤੋਂ ਚੱਕ ਲਿਆ, ਕਿਸੇ ਨੂੰ ਕਿਤੋਂ। ਨਾ ਕੋਈ ਇਹਨਾਂ ਨੇ ਮਿਸਤਰੀ।
ਤੁਹਾਡਾ ਭਰਾ ਕਿੱਥੇ ਸੀ?
ਮੇਰਾ ਭਰਾ ਉੱਥੇ ਤੀ ਜੀ।
ਪਿੰਡ
ਨਹੀਂ, ਕੰਮ ਤੇ ਜੀ, ਜੱਲੂਪੁਰ ਖੇੜੇ ਜੀ।
ਅੱਛਾ, ਕੰਮ ਤੇ ਮਿਸਤਰੀ ਦਾ ਕੰਮ ਲਾਇਆ ਹੋਇਆ ਸੀ ਇਹਨਾਂ ਨੇ।
ਹਾਂ ਜੀ। ਮੇਰਾ ਹਾਂ ਜੀ, ਮੈਂ ਵੀ ਮਿਸਤਰੀ ਤੇ ਉੱਥੇ ਅਸੀਂ ਜੀ, ਇਹਨਾਂ ਦਾ ਭਾਈ ਵੀ ਸਾਡੇ ਨਾਲ ਤੀ, ਬਿਜਲੀ ਦਾ ਮਿਸਤਰੀ ਤੀ, ਸਾਡੇ ਨਾਲ ਰਹਿੰਦਾ ਹੁੰਦਾ ਤੀ ਵਿਚਾਰਾ ਉਹ ਵੀ।
ਤੁਸੀਂ ਬਿਜਲੀ ਦਾ ਕੰਮ ਕਰਦੇ ਸੀ ਉੱਥੇ, ਮਤਲਬ ਜਾਂ ਮਿਸਤਰੀ ਇਹਨਾਂ ਦੇ?
ਹਾਂ, ਇਹਨਾਂ ਦਾ ਭਾਈ ਤਾਂ ਬਿਜਲੀ ਦਾ ਕੰਮ ਕਰਦਾ ਤੀ, ਲਾਈਟ ਬੱਤੀ ਦਾ ਜੀ। ਅਸੀਂ ਕਰਦੇ ਤੀ ਉੱਥੇ ਮੈਸਨ ਦਾ ਕੰਮ, ਚਣਾਈ ਦਾ ਜੀ, ਚਣਾਈ ਲਪੇਈ ਦਾ ਜੀ।
ਅੱਛਾ ਜੀ।
ਹਾਂ ਜੀ, ਵੀ ਮੇਰਾ ਭਾਈ ਉੱਦਾਂ ਜਿਸ ਦਿਨ ਗ੍ਰਿਫਤਾਰ ਕਰਿਆ ਜੀ ਪੁਲਿਸ ਨੇ, ਉਸ ਦਿਨ ਉਹਦਾ ਪੇਪਰ ਤੀ ਜੀ, ਪੇਪਰ ਸੁਨਾਮ ਚੱਲ ਰਹੇ ਤੀ। ਦੋ ਪੇਪਰ ਤਾਂ ਉਹ ਦੇ ਗਿਆ ਤੀ ਜੀ, ਤੀਜੇ ਪੇਪਰ ਵੇਲੇ ਆਉਂਦਾ ਤੀ ਜੀ, ਬਿਆਸ ਸਟੇਸ਼ਨ 'ਤੇ ਤੀ ਜੀ ਉਹ। ਉੱਥੋਂ ਪੁਲਿਸ ਨੇ ਚੱਕ ਕੇ ਜੀ, ਕੋਈ ਕਿਤੋਂ ਚੱਕ ਲਿਆ ਬੰਦਾ ਆਪਣਾ, ਕੋਈ ਕਿਤੋਂ ਚੱਕ ਲਿਆ। ਬਾਜ਼ਾਰ 'ਚ ਹੁਣ ਤੁਹਾਨੂੰ ਪਤਾ ਸਮਾਨ ਸਮੂਨ ਲੈਣ ਜਾਣਾ ਪੈਂਦਾ ਤੀ ਜੀ ਰੀਏ, ਉੱਥੋਂ ਬਸ ਇਹਨਾਂ ਨੇ ਚੱਕ ਕੇ ਜੀ ਪਰਚੇ ਪਾ ਦਿੱਤੇ। ਸਾਨੂੰ ਤਾਂ ਦੋ ਤਿੰਨ ਦਿਨਾਂ ਬਾਅਦ ਪਤਾ ਲੱਗਿਆ ਜੀ ਸਾਡੇ ਬੰਦੇ ਦਾ ਵੀ ਸਾਡਾ ਬੰਦਾ ਚੱਕ ਲਿਆ ਜੀ ਇਹਨਾਂ ਨੇ।
ਤੁਸੀਂ ਹੁਣ ਕੀ ਕਹਿੰਦੇ ਹੋ ਸਰਕਾਰ ਨੂੰ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਸਰਕਾਰ ਜੀ ਵੀ ਤੁਰੰਤ ਸਾਰੇ ਬੰਦਿਆਂ ਨੂੰ ਰਿਹਾ ਕਰੇ, ਕੋਈ ਕਿਸੇ ਦਾ ਇੰਨਾ ਕੋਈ ਕਸੂਰ ਨਹੀਂ ਹੈਗਾ, ਇੰਨੇ ਜਾਇਜ਼ ਇਹਨਾਂ ਨੇ ਧਾਰਾਵਾਂ ਲਾਈਆਂ ਹੋਈਆਂ ਨੇ ਜੀ ਸਾਰੀਆਂ। ਆ ਸਾਡੀ ਤਾਂ ਇਹੀ ਅਪੀਲ ਹੈ ਜੀ ਸਰਕਾਰ ਅੱਗੇ ਵੀ ਸਾਰੇ ਬੰ- ਬੰਦੇ ਜਿੰਨੇ ਵੀ ਆਪਣੇ ਸਿੰਘ ਨੇ ਜੀ, ਭਾਈ ਨੇ ਆਪਣੇ ਸਾਰੇ ਜੀ, ਵੀ ਸਾਰਿਆਂ ਨੂੰ ਤੁਰੰਤ ਰਿਹਾ ਕੀਤਾ ਜਾਵੇ, ਇਹਨਾਂ ਦਾ ਕੋਈ ਇੰਨਾ ਕੋਈ ਕਸੂਰ ਨਹੀਂ ਹੈਗਾ ਜੀ। ਜੇ ਸਰਕਾਰ ਸਾਡੀ ਕਿਸੇ ਵੀ ਗੱਲ ਦੀ ਗੌਰ ਨਹੀਂ ਕਰਦੀ, ਫਿਰ ਅਸੀਂ ਵੋਟਾਂ ਵੋਟਾਂ ਤਾਂ ਪਾਉਣੀਆਂ ਨੇ ਜੀ ਇਹਨਾਂ ਨੂੰ। ਅਸੀਂ ਲੋਕਾਂ ਨੂੰ ਵੀ ਕਹਿਣਾ ਵੀ ਇਹਨਾਂ ਨੂੰ ਵੋਟਾਂ ਨਾ ਪਾਓ ਜੀ, ਕਿਉਂ ਜਦੋਂ ਸਾਡੀ ਗੱਲ ਹੀ ਨਹੀਂ ਸੁਣਨੀ ਜੀ।
ਕਿਵੇਂ ਦੇਖਦੇ ਹੋ ਸਰਦਾਰ ਸਾਹਿਬ, ਕੌਣ ਹੈ ਤੁਹਾਡੇ?
ਮੇਰਾ ਬ੍ਰਦਰ ਛੋਟਾ ਮਨਪ੍ਰੀਤ ਸਿੰਘ।
ਕਿਵੇਂ ਇਹ ਉਹਨਾਂ ਨੂੰ ਜੇਲ੍ਹ ਦੇ ਵਿੱਚ ਲੈ ਕੇ ਜਾਂਦੇ ਆ ਜਾਂ ਕਿੱਥੇ ਕਿਹੜੇ ਕੇਸ ਧਾਰਾਵਾਂ ਉਹਨਾਂ ਤੇ ਲੱਗਦੀ?
ਹਾਂਜੀ, ਉਹਨਾਂ ਨੂੰ ਜੀ ਆਪਣੀ ਦੁਕਾਨ ਸ਼ੌਪ ਆ ਜੀ ਸਾਡੀ, ਆ ਰੇਤੇ ਬਜਰੀ ਦਾ ਕੰਮ ਕਰਦੇ ਆ, ਤੇ ਉਹ ਦੁਕਾਨ ਤੋਂ ਉਹਨੂੰ ਅਰੈਸਟ ਕੀਤਾ ਜੀ ਸਵੇਰ ਨੂੰ ਤੇ ਬਰਾਮ ਥਾਣੇ ਪੁਲਿਸ ਨੇ, ਲੋਕਲ ਥਾਣੇ ਨੇ ਸੱਤ ਇਕਵੰਜਾ 'ਚ ਉਹਨੂੰ ਲੁਧਿਆਣੇ ਭੇਜ ਦਿੱਤਾ। ਉਹ ਤੋਂ ਗਾਂਹ ਫਿਰ ਬਰੰਟ ਲੈ ਕੇ ਗਾਹਾਂ ਸਾਰੇ ਅਜਨਾਲੇ ਵਾਲਾ, ਖਿਲਚੀਆਂ ਵਾਲਾ, ਮਹਿਤਪੁਰ ਵਾਲਾ, ਜਿੱਦਾਂ ਸਾਰੇ ਕੇਸ ਉਹਦੇ ਉੱਤੇ ਮੁੜ ਕੇ ਪਾਤੇ, ਤਿੰਨ ਸੌ ਸੱਤ ਵੀ ਲਗਾਤੀ। ਫਿਰ ਅੰਮ੍ਰਿਤਸਰ ਜਿੱਦਾਂ ਜੇਲ੍ਹ ਦੇ ਵਿੱਚ ਉਹਨੂੰ ਸ਼ਿਫਟ ਕਰਤਾ। ਪਹਿਲਾਂ ਲੁਧਿਆਣੇ ਜੇਲ੍ਹ ਸੀ, ਫਿਰ ਉਹਨੂੰ ਅੰਮ੍ਰਿਤਸਰ ਜੇਲ੍ਹ 'ਚ ਸ਼ਿਫਟ ਕਰਤਾ
ਜਿੱਥੇ ਉਹ ਪਾਏ ਹੋਏ ਆ ਪਰਚਿਆਂ ਦੇ ਵਿੱਚ ਜੀ ਧਾਰਾਵਾਂ ਲੱਗੀਆਂ, ਉੱਥੇ ਉਹ ਹਾਜ਼ਰ ਸੀਗੇ?
ਜੀ। ਅਜਨਾਲੇ ਗਏ ਸੀਗੇ, ਪਰ ਜਿੱਦਾਂ ਆਮ ਲੋਕ ਪਿੱਛੇ ਸੀਗੇ, ਪਿੱਛੇ ਸੀਗੇ, ਅੱਗੇ ਨਹੀਂ ਕੋਈ ਕੋਈ। ਅਸੀਂ ਤਾਂ ਕਿਹਾ ਵੀ ਅੱਗੇ ਜੋ ਵੀਡੀਓ ਆਉਂਦੀ ਆ, ਕੋਈ ਮਾਰ ਕਟਾਈ ਕਰਦੇ ਆ ਤਾਂ ਸਾਡੇ ਭਰਾ ਦੋਸ਼ੀ ਆ ਤਾਂ ਤੁਸੀਂ ਸਜ਼ਾ ਦੇ ਸਕਦੇ, ਪਰ ਇਨਕੁਆਇਰੀ ਕਰ ਲਓ, ਤੁਸੀਂ ਚੈੱਕ ਕਰੋ ਵੀ ਕਿਹੜਾ ਬੰਦਾ ਨਹੀਂ ਗਿਆ ਅੰਦਰ, ਕਿਹੜਾ ਗਿਆ। ਉਹ ਕੋਈ ਕੁਛ ਨਹੀਂ ਕੀਤਾ ਗਿਆ।
ਕੋਈ ਕਿਸੇ ਤਰ੍ਹਾਂ ਦੀ ਇਨਕੁਆਇਰੀ ਨਹੀਂ ਕੀਤੀ ਗਈ? ਉੱਥੇ ਤਾਂ ਬਹੁਤ ਸਾਰੇ ਹੋਰ ਵੀ ਲੋਕ ਗਏ ਹੋਣਗੇ।
ਬਹੁਤ ਗਏ, ਫਿਰ ਸਾਰੇ ਅਰੈਸਟ ਕਰਨ, ਫਿਰ ਇਹਨਾਂ ਨੂੰ ਕਿਉਂ ਅਰੈਸਟ ਕੀਤਾ? ਸਾਰੇ ਕਰਨ ਫਿਰ ਅਰੈਸਟ। ਇਹਨਾਂ ਨੇ ਹੁਣ ਭਗਵੰਤ ਮਾਨ ਸਾਹਿਬ ਦਾ ਬਿਆਨ ਆਇਆ ਸੀਗਾ ਪਿੱਛੇ ਜੇ, ਕਹਿੰਦੇ ਦਸ ਬੰਦੇ ਫੜੇ ਆ, ਬਾਕੀ ਅਸੀਂ ਰਿਹਾ ਕਰਦੇ ਆ, ਤੇ ਆਹ ਚਾਲੀ ਬੰਦਿਆਂ ਦਾ ਇਹ ਕਿੱਥੇ ਲਕੋਏ ਹੋ ਆ? ਫਿਰ ਸਾਨੂੰ ਦੱਸਣ ਨਾ ਚਾਲੀ ਬੰਦੇ ਕਿਹੜੇ ਗੁਨਾਹ 'ਚ ਅੰਦਰ ਕੀਤੇ ਹੋ। ਫਿਰ ਇਹ ਤਾਂ ਕਹਿੰਦੇ ਅਸੀਂ ਦਸ ਬੰਦੇ ਫੜੇ ਜਿਹੜੇ ਮੇਨ ਸੀਗੇ, ਬਾਕੀ ਅਸੀਂ ਮਤਲਬ ਛੱਡ ਦਿੱਤੇ ਆ। ਇਹ ਤਾਂ ਚਾਲੀ ਪੰਤਾਲੀ ਮੁੰਡੇ ਆ ਜਿਹੜੇ, ਅਜੇ ਪੰਜਾਹ ਮੁੰਡੇ ਹੋਣੇ ਮੇਰੇ ਹਿਸਾਬ ਨਾਲ ਆਪਣੇ ਪੰਜਾਬ ਦੀਆਂ ਜੇਲ੍ਹਾਂ 'ਚ।
ਤੇ ਤੁਸੀਂ ਹੁਣ ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਸਰਕਾਰ ਨੂੰ ਇਹ ਕਹਿੰਦੇ ਆ ਵੀ ਜਿਹੜਾ ਜੋ ਤਾਂ ਬਣਦੀ, ਜੇ ਤਾਂ ਉਹਨਾਂ ਨੇ ਕੋਈ ਕੀਤਾ ਆ, ਫਿਰ ਤਾਂ ਉਹਨਾਂ ਨੂੰ ਇਨਕੁਆਇਰੀ ਕਰੋ, ਹਰੇਕ ਦੇ ਪਰਿਵਾਰਾਂ ਦੇ ਘਰਾਂ 'ਚ ਜਾਓ, ਉਹਨਾਂ ਦਾ ਪੁੱਛ ਪੜਤਾਲ ਕਰੋ ਵੀ ਉਹ ਪਹਿਲਾਂ ਕੀ ਸੀਗੇ ਜਾਂ ਬਾਅਦ 'ਚ ਕੀ ਸੀਗੇ, ਆਪੇ ਪਤਾ ਲੱਗ ਜੂਗਾ, ਤੇ ਉਸ ਹਿਸਾਬ ਨਾਲ ਉਹਨਾਂ ਨੂੰ ਜ਼ਮਾਨਤ ਦਿੱਤੀ ਜਾਵੇ ਜਾਂ ਕੇਸ ਰੱਦ ਕੀਤੇ ਜਾਣ। ਅਸੀਂ ਤੇ ਇਹ ਜਾਂਚ ਤੋਂ ਜਾਂਚ ਕਰ ਲੈਣ ਵੀ ਜੇ ਪਰਿਵਾਰ ਗਲਤ ਆ, ਸਾਰੇ ਪਰਿਵਾਰਾਂ ਦਾ ਇੱਕ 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 ਨਿਆਂ ਜਵਾਕ ਆ, ਕੰਮ ਲੋਕਾਂ ਦੇ ਕਰ ਰਹੇ ਨੇ, ਕਰਜ਼ੇ ਥੱਲੇ ਆ ਗਏ ਲੋਕ, ਪਰੇਸ਼ਾਨ ਜ਼ਿਆਦਾ ਆ ਲੋਕ, ਕਈ ਕਈ ਤਾਂ ਘਰਾਂ ਦਾ ਬਹੁਤ ਬੁਰਾ ਹਾਲ ਆ, ਜਿੱਥੇ ਰੋਟੀ ਵੀ ਨਹੀਂ ਖਾਣ ਨੂੰ ਹੈਗੀ।
ਜੋ ਵੀ ਹੋਣਾ ਚਾਹੀਦਾ ਉਹ ਜਾਂਚ ਤੋਂ ਬਾਅਦ ਹੋਣਾ ਚਾਹੀਦਾ।
ਤੇ ਪ੍ਰਸ਼ਾਸਨ ਦੇਖ ਸਕਦਾ ਉਹਨਾਂ ਦੇ ਘਰਾਂ ਜਾ ਕੇ ਵੀ ਉਹਨਾਂ ਦਾ ਕਿੰਨਾ ਮੰਦਾ ਹਾਲ ਆ, ਤੇ ਉਹਨਾਂ ਨੂੰ ਜ਼ਮਾਨਤ ਦਿੱਤੀ ਜਾਵੇ ਜਾਂ ਕੇਸ ਬੰਦ ਕੀਤੇ ਜਾਣ।
ਸਰਦਾਰ ਸਾਹਿਬ, ਹੋਰ ਵੀ ਕੋਈ ਪਰਿਵਾਰ ਹੈ ਜੀ? ਕੌਣ ਹੈ ਤੁਹਾਡੇ ਜੇਲ੍ਹ ਦੇ
ਮੇਰੇ ਫਾਦਰ ਸਾਹਿਬ ਆ ਜੀ, ਸਰਦਾਰ ਰਣਜੀਤ ਸਿੰਘ ਜੀ।
ਜੀ? ਉਹ ਕਿਵੇਂ ਉਹਨਾਂ ਨੂੰ ਉੱਥੇ ਸੀਗੇ ਉਹ ਮੌਕੇ ਦੇ
ਜੀ ਹਾਂਜੀ, ਨਹੀਂ ਮੌਕੇ 'ਤੇ ਨਹੀਂ ਸੀਗੇ, ਉਹ ਘਰ ਨੇ, ਘਰ ਸੀਗੇ। ਉਹ ਉਹਨਾਂ ਨੂੰ ਬ੍ਰੇਨ ਦੀ ਪ੍ਰੋਬਲਮ, ਬ੍ਰੇਨ ਅਟੈਕ ਦੀ, ਅਤੇ ਉਹ ਮੈਡੀਸਨ ਲੈਣ ਆਏ ਸੀਗੇ ਅਤੇ ਪਿੰਡ ਸਰਹਾਲੀ ਪਿੰਡ ਹੀ ਸੀਗੇ, ਪਿੰਡ ਤੋਂ ਹੀ ਅਰੈਸਟ ਕੀਤਾ ਜੀ।
ਕਿੱਥੇ ਜੀ?
ਹਾਂਜੀ, ਅਤੇ ਬਾਕੀ ਜੋ ਵੀ ਅਜਨਾਲੇ ਵਾਲਾ, ਜਿਵੇਂ ਵੀਰ ਜੀ ਉਹਨਾਂ ਨੇ ਦੱਸਿਆ, ਜੋ ਖਿਲਚੀਆਂ, ਜੋ ਟੋਟਲ ਟੋਟਲ ਪਰਚੇ ਉਹਨਾਂ ਦੇ ਉੱਤੇ ਪਾਤੇ ਆ। ਪੈਂਹਠ ਸਾਲ ਦੀ ਉਮਰ ਆਈ ਉਹਨਾਂ ਦੀ, ਠੀਕ ਹੈ ਜੀ। ਅਤੇ ਚਲੋ ਜੀ, ਚੰਗੇ ਰਾਹ ਵਾਲੇ ਪਾਸੇ ਭਾਈ ਸਾਹਿਬ ਤੁਰੇ ਸੀ, ਤੋਰਿਆ ਉਹਨਾਂ ਨੇ ਅਤੇ ਨਾਲ ਸਾਥ ਦੇਣ ਵਾਸਤੇ ਤੁਰੇ ਸੀਗੇ। ਅਤੇ ਬਾਕੀ ਸਰਕਾਰ ਦੀਆਂ ਨੀਤੀਆਂ ਦਾ ਪਤਾ ਹੀ ਹੈ ਜੀ ਆਪਾਂ ਨੂੰ ਹੁਣ ਕੀ ਕਰ ਰਹੀ ਹੈ ਜੀ।
ਸਰਕਾਰ ਨੂੰ ਕੀ ਕਹੋਗੇ ਫਿਰ?
ਸਰਕਾਰ ਨੂੰ ਤਾਂ ਬੇਨਤੀ ਕਰ ਰਹੇ ਆ ਜੀ ਵੀ ਜੋ ਵੀ ਹੈ ਪੈਰਵਾਈ ਕਰਨੀ ਆ, ਜੋ ਇਨਕੁਆਇਰੀ ਕਰਨੀ ਆ ਕਰੋ। ਜੇ ਜਿਹੜਾ ਦੋਸ਼ੀ ਆ, ਜੋ ਦੋਸ਼ੀ, ਜੇ ਇਹਨਾਂ ਨੇ ਕੋਈ ਗੁਨਾਹ ਕੀਤਾ ਗਾ ਅਤੇ ਉਹ ਸਜ਼ਾ ਦੇ ਹੱਕਦਾਰ ਹੈ ਨੇ।
ਠੀਕ ਹੈ ਜੀ। ਜਦੋਂ ਗੁਨਾਹ ਹੀ ਕੋਈ ਨਹੀਂ ਕੀਤਾ, ਫਿਰ ਵੀ ਰੱਖੀ ਬੈਠਾ ਡੇਢ ਸਾਲ ਤੋਂ। ਮੇਰੀ ਮਾਤਾ ਸਾਇਲੈਂਟ ਅਟੈਕ ਦੀ ਮਰੀਜ਼ ਨੇ, ਠੀਕ ਹੈ ਜੀ। ਉਸ ਦਿਨ ਅੰਮ੍ਰਿਤਸਰ ਆਏ ਸੀ ਐਮ ਸਾਹਿਬ ਅਤੇ ਇਹ ਇਹਨਾਂ ਨੂੰ ਮਾਤਾ ਨੂੰ ਮਿਲਣ ਵਾਸਤੇ ਉੱਥੇ ਗਏ ਅਤੇ ਮਾਤਾ ਨੂੰ ਉੱਥੇ ਚੱਕ ਕੇ ਕਮਰੇ 'ਚ ਬੰਦ ਕਰਤਾ ਜੀ, ਜਿੰਨਾ ਚਿਰ ਉਹ ਆਂਹਦੇ ਗਵਰਨਰ ਸਾਹਿਬ ਆਉਂਦੇ ਤੁਹਾਡੀ ਮੁਲਾਕਾਤ ਕਰਾਉਣੇ ਆ। ਅਤੇ ਮਾਤਾ ਜਦੋਂ ਮਾਤਾ ਜੀ ਸਾਹਮਣੇ ਆਏ ਅਤੇ ਉਹਨਾਂ ਨੇ ਚੱਕ ਕੇ ਕਮਰੇ 'ਚ ਬੰਦ ਕਰਤਾ ਜੀ। ਦੋ ਤਿੰਨ ਘੰਟੇ, ਢਾਈ ਘੰਟੇ ਦੇ ਲਗਭਗ ਹੀ ਮਾਤਾ ਇੱਕ ਯਾਨੀ ਬੰਦ ਕਮਰੇ ਦੇ ਵਿੱਚ ਰਹੇ ਆ, ਠੀਕ ਹੈ ਜੀ। ਉੱਥੇ ਕੋਈ ਨਹੀਂ, ਉੱਥੇ ਉਹਨਾਂ ਨੂੰ ਬੰਦ ਕਰਤਾ। ਉਸ ਤੋਂ ਬਾਅਦ ਲਾਸਟ 'ਤੇ ਜਦੋਂ ਉੱਥੋਂ ਸਾਰੇ ਚਲੇ ਗਏ, ਉਸ ਤੋਂ ਮਗਰੋਂ ਉੱਥੇ ਉਹ ਲੜਕੀਆਂ ਜਿਹੜੀਆਂ ਉਹਨਾਂ ਨੂੰ ਆਵਾਜ਼ਾਂ ਵੂਜਾਂ ਮਾਰ ਕੇ ਮਾਤਾ ਨੇ ਗੇਟ ਖੁਲਵਾਇਆ। ਦੱਸੋ ਇਹ ਚੰਗੀਆਂ ਨੀਤੀਆਂ ਸਰਕਾਰ ਦੀਆਂ ਭਲਾ? ਇਹਦਾ ਮਤਲਬ ਅਸੀਂ ਆਪਦੀ ਹੱਕ ਮੰਗ ਹੀ ਨਹੀਂ ਸਕਦੇ, ਆਪਦੀ ਆਵਾਜ਼ ਅੱਗੇ ਰੱਖ ਹੀ ਨਹੀਂ ਸਕਦੇ ਕੋਈ ਵੀ।
ਸੋ ਬਿਲਕੁਲ ਬਹੁਤ ਸਾਰੇ ਨੌਜਵਾਨ ਜਿਹੜੇ ਹੈਗੇ ਅਜੇ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਹੈ, ਕੁਝ ਨੌਜਵਾਨ ਡਿਬਰੂਗੜ੍ਹ ਦੇ ਜੇਲ੍ਹ ਦੇ ਵਿੱਚ ਬੰਦ ਹੈ। ਪਰ ਇਹਨਾਂ ਪਰਿਵਾਰਾਂ ਦਾ ਕਹਿਣਾ ਕਿ ਅਸੀਂ ਬੜੀ ਮੁਸ਼ਕਿਲ ਦੇ ਨਾਲ ਜ਼ਿੰਦਗੀ ਗੁਜ਼ਾਰ ਰਹੇ ਹਾਂ। ਹਰ ਇੱਕ ਦੇ ਲਈ ਆਪਣੇ ਘਰ ਦਾ ਜੀ ਬਹੁਤ ਜ਼ਰੂਰੀ ਹੁੰਦਾ। ਜੇਕਰ ਉਹਨਾਂ ਦੀਆਂ ਕੋਈ ਕਿਸੇ ਤਰ੍ਹਾਂ ਦੇ ਦੋਸ਼ ਹੈ ਤਾਂ ਫਿਰ ਉਸ ਦੀ ਇਨਕੁਆਰੀ ਹੋਣੀ ਚਾਹੀਦੀ ਹੈ। ਇਨਕੁਆਰੀ ਹੋਣ ਤੋਂ ਬਾਅਦ ਬਣਦੀ ਸਜ਼ਾ ਜੇਕਰ ਬਣਦੀ ਹੈ ਤਾਂ ਬੇਸ਼ੱਕ ਦੇ ਦਿੱਤੀ ਜਾਵੇ, ਪਰ ਜੇਕਰ ਉਹ ਬੇਕਸੂਰ ਹੈ ਤਾਂ ਉਹਨਾਂ ਨੂੰ ਜੇਲ੍ਹਾਂ ਦੇ ਵਿੱਚੋਂ ਬਾਹਰ ਕੱਢਣਾ ਚਾਹੀਦਾ, ਜ਼ਮਾਨਤਾਂ ਦੇਣੀਆਂ ਚਾਹੀਦੀਆਂ ਜਾਂ ਕੇਸ ਰੱਦ ਕਰਨੇ ਚਾਹੀਦੇ ਆ। ਪਰ ਕੀ ਸਰਕਾਰ ਹੁਣ ਇਹਨਾਂ ਗੱਲਾਂ ਦੇ ਉੱਤੇ ਗੌਰ ਕਰੇਗੀ? ਕੀ ਇਨਵੈਸਟੀਗੇਸ਼ਨ ਕੀਤੀ ਜਾਵੇਗੀ? ਬੇਕਸੂਰਾਂ ਨੂੰ ਛੱਡਿਆ ਜਾਵੇਗਾ? ਸਿਰਫ ਕਸੂਰਵਾਰ ਜੇਕਰ ਕੋਈ ਪਾਇਆ ਜਾਂਦਾ ਹੈ ਉਹੀ ਅੰਦਰ ਰਹੇਗਾ ਜਾਂ ਫਿਰ ਬੇਕਸੂਰ ਵੀ ਇਸੇ ਤਰ੍ਹਾਂ ਜੇਲ੍ਹਾਂ ਦੇ ਵਿੱਚ ਰਹਿਣਗੇ? ਸਰਕਾਰ ਇਸ ਗੱਲ ਦੇ ਉੱਤੇ ਕੀ ਗੌਰ ਕਰਦੀ ਹੈ, ਜੇ ਕਰਦੀ ਹੈ ਤਾਂ ਕਦੋਂ ਕਰਦੀ ਹੈ, ਇਸ ਦੇ ਉੱਤੇ ਨਜ਼ਰਾਂ ਬਣੀਆਂ ਰਹਿਣਗੀਆਂ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.